ਉਹ ਫਣ ਹੀ ਨਹੀਂ ਚੱਕ ਰਿਹਾ ਹੈਗਾ, ਉਹ ਭੁੱਖਾ ਪਿਆਸਾ ਹੈਗਾ, ਇੰਨਾ ਹੈ ਹੀ ਨਹੀਂ ਉਹਦੇ ਵਿੱਚ ਵੀ। ਉਹ ਬਈ ਮਾਸ ਵੀ ਢਲਕਿਆ ਪਿਆ ਹੈਗਾ ਸੱਪ ਦਾ।
ਹਾਂ।
ਗਰਮੀ ਦੇ ਨਾਲ ਤਾਂ।
ਉਹ ਨਹੀਂ, ਗਰਮੀ ਨਾਲ। ਤੁਸੀਂ ਹੁਣ ਪਹਿਲਾਂ ਕਹਿ ਕੇ ਹਟੇ ਵੀ ਸਾਡੇ ਕੋਲ ਤਾਂ ਹੈ ਨਹੀਂ, ਅਸੀਂ ਤਾਂ ਸੁਰਮਾ ਵੇਚਦੇ ਆ।
ਹਾਂ। ਅੱਜ ਮੇਰੇ ਨਾਲ ਗੁਰਵਿੰਦਰ ਸ਼ਰਮਾ ਜੀ ਤੇ ਮੈਂ ਸਨੀ ਜੋੜਾ, ਵਾਈਲਡ ਲਾਈਫ ਰੈਸਕਿਊ।
Animal Welfare Board of India caretaking member.
ਇੱਥੋਂ ਆਪਾਂ ਤਾਂ ਲੰਗਰ ਛਕ ਕੇ ਆਏ ਗੁਰੂ ਘਰ ਤੋਂ।
ਕੋਈ ਗੱਲ ਨਹੀਂ ਜੀ।
ਆਓ ਜੀ।
ਆ ਜਾਓ, ਬਾਹਰ ਆ ਜਾਓ।
ਜਾਨਵਰ ਦਿਖਾਓ ਕਿਹੜੇ।
ਜਾਨਵਰ ਤਾਂ ਰੱਖਦੇ ਹੀ ਨਹੀਂ। ਦਵਾਈਆਂ ਜੀ, ਸੁਰਮਾ।
ਕੋਈ ਗੱਲ ਨਹੀਂ, ਦਿਖਾਓ, ਸੁਰਮੇ ਦਿਖਾ ਦਿਓ, ਕੋਈ ਗੱਲ ਨਹੀਂ।
ਚਲੋ। ਸ਼ਾਬਾਸ਼।
ਸਤਿ ਸ਼੍ਰੀ ਅਕਾਲ ਜੀ।
ਆ ਜਾਓ।
ਆ ਜਾਓ ਪੁੱਤਰ।
ਕਾਕੇ, ਮੇਰੀ ਗੱਡੀ ਖੁੱਲ੍ਹੀ ਆ, ਉਹਦੇ ਪਿੱਛੋਂ ਨਾ ਗਲਵਜ਼ ਪਏ ਆ, ਸਟਿੱਕ ਪਈ ਆ, ਲੈ। ਖੋਲੋ ਜੀ, ਖੋਲੋ, ਖੋਲੋ, ਆਓ। ਸੁਰਮਾ ਨਹੀਂ, ਜੋ ਸੱਪ ਆ ਉਹ ਕੱਢੋ।
ਸੱਪ ਤਾਂ ਰੱਖਦੇ ਹੀ ਨਹੀਂ ਜੀ।
ਚਲੋ, ਥਾਣੇ ਚਲੋ।
ਪਿਛਲੇ ਪਾਸੇ ਡੱਗੀ ਚ ਹੈ।
ਸੱਪ ਤਾਂ ਰੱਖਦੇ ਹੀ ਨਹੀਂ ਜੀ।
ਮੇਰੀ ਗੱਲ ਸੁਣ, ਅਸੀਂ ਪਰਚਾ ਕਰਾ ਸਕਦੇ ਹਾਂ ਤੁਹਾਡੇ ਤੇ ਇਸੇ ਵਕਤ, ਜ਼ਮਾਨਤ ਨਹੀਂ ਹੋਣੀ ਹੈਗੀ। ਹਾਂ, ਮੁੱਕਰੋ ਨਾ ਇਸ ਗੱਲ ਤੋਂ, ਠੀਕ ਹੈ? ਸਾਨੂੰ ਸਭ ਕੁਝ ਪਤਾ ਹੈ।
ਢਿੱਡ ਪਿੱਛੇ।
ਓਏ ਦੇ ਦੇ ਯਾਰ, ਓਏ, ਉਹ ਦੇ ਦੇ ਯਾਰ, ਐਂ ਕਿਉਂ ਕਰਦਾ? ਲੋ ਜੀ ਦੋਸਤੋ, ਇਹਨਾਂ ਨੇ ਕਾਫੀ ਸਾਰੇ ਸੱਪ ਆ ਜਿਹੜੇ ਉਹ ਕਾਬੂ ਕਰਕੇ ਰੱਖੇ ਹੋਏ ਆ, ਭੁੱਖੇ ਮਾਰੇ ਹੋਏ ਨੇ।
ਨਹੀਂ, ਭੁੱਖੇ ਤਾਂ ਕੀ ਮਾਰਨੇ ਜੀ ਜਨਾਬ।
ਆਹ ਤਾਂ ਹਾਲਤ ਦੇਖ ਪਹਿਲਾਂ ਤਾਂ। ਗਲਵਜ਼ ਦੇ ਮੈਨੂੰ।
ਰੱਖਣ ਦਾ ਤਰੀਕਾ ਦੇਖੋ, ਰੱਖੇ ਕਿਹੜੇ ਹਿਸਾਬ ਨਾਲ ਹੈ। ਆਹ ਤਾਂ ਨਕਲੀ ਪਏ ਆ, ਇਹਨਾਂ 'ਚ ਅਸਲੀ ਨੇਗੇ।
ਬੇਬੇ, ਸਭ ਪਤਾ ਹੁੰਦਾ, ਮਹਿਕਮਾ ਸਾਰਾ ਦਿਨ ਇਹੀ ਕੰਮ ਕਰਦੇ ਆ। ਤੁਸੀਂ ਇਹ ਦੇਖੋ ਕਿ ਤੁਸੀਂ ਇਹਨਾਂ ਜਾਨਵਰਾਂ ਨੂੰ ਰੱਖਣ ਦਾ ਤੁਸੀਂ ਤਰੀਕਾ ਦੇਖੋ ਬੇਬੇ, ਕੀ ਹਰ ਇੱਕ ਬੰਦੇ ਦਾ ਜਿਉਣ ਦਾ ਹੱਕ ਨਹੀਂ?
ਹਾਂਜੀ, ਹਾਂਜੀ।
ਮਾਲਕ ਨੇ, ਦਾਤੇ ਨੇ ਸ੍ਰਿਸ਼ਟੀ ਬਣਾਈ ਹੈ।
ਸੱਚੀ ਗੱਲ।
ਉਹਦੇ 'ਚ ਇਹ ਹੈ ਵੀ ਤੁਸੀਂ ਪਹਿਲੀ ਗੱਲ ਤਾਂ ਐਨੀਮਲ ਵੈਲਫੇਅਰ ਬੋਰਡ ਵੱਲੋਂ ਵੈਸੇ ਹੀ ਮਨਾਹੀ ਹੈ।
ਕੋਬਰਾ ਕਿੰਨੇ ਮਾੜੇ ਹਾਲਤ ਦੇ ਵਿੱਚ ਹੈ। ਉਹਦਾ ਮਾਸ ਨਾ ਢਲਕਿਆ ਪਿਆ ਹੈਗਾ।
ਦੰਦ ਤੋੜੇ ਹੋਏ ਨੇ?
ਨਹੀਂ ਜੀ, ਉਹ ਚਾਹੀਏ ਤਾਂ ਦੰਦ ਨਹੀਂ ਤੋੜੇ ਜੀ। ਦੰਦ ਆਪਾਂ ਕੀ ਤੋੜਨੇ ਜੀ ਜਨਾਬ।
ਦੰਦ ਹੈ ਹੀ ਨਹੀਂ ਉਹਦੇ।
ਨਹੀਂ, ਨਹੀਂ, ਦੰਦ ਨਹੀਂ ਤੋੜਦੇ ਜੀ ਜਨਾਬ।
ਦੰਦ ਨਹੀਂ।
ਉਹ ਫਣ ਹੀ ਨਹੀਂ ਚੱਕ ਰਿਹਾ ਹੈਗਾ, ਉਹ ਭੁੱਖਾ ਪਿਆਸਾ ਹੈਗਾ, ਇੰਨਾ ਹੈ ਹੀ ਨਹੀਂ ਉਹਦੇ ਵਿੱਚ ਵੀ। ਉਹ ਬਈ ਮਾਸ ਵੀ ਢਲਕਿਆ ਪਿਆ ਹੈਗਾ ਸੱਪ ਦਾ।
ਹਾਂ।
ਗਰਮੀ ਦੇ ਨਾਲ ਤਾਂ।
ਉਹ ਨਹੀਂ, ਗਰਮੀ ਨਾਲ। ਤੁਸੀਂ ਹੁਣ ਪਹਿਲਾਂ ਕਹਿ ਕੇ ਹਟੇ ਵੀ ਸਾਡੇ ਕੋਲ ਤਾਂ ਹੈ ਨਹੀਂ, ਅਸੀਂ ਤਾਂ ਸੁਰਮਾ ਵੇਚਦੇ ਆ।
ਹਾਂ।
ਢਿੱਡ ਪਿੱਛੇ ਤਾਂ ਕਰਨਾ ਹੀ ਪੈਂਦਾ।
ਨਹੀਂ, ਢਿੱਡ ਪਿੱਛੇ ਤੁਸੀਂ ਕਿਹਾ ਜੇ ਤੁਹਾਨੂੰ ਪਤਾ ਵੀ ਐਨੀਮਲ ਵੈਲਫੇਅਰ ਬੋਰਡ ਦਾ ਐਕਟ 1976 ਦੇ ਤਹਿਤ ਤੁਹਾਡੇ ਤੇ ਕਾਰਵਾਈ ਹੋ ਸਕਦੀ ਹੈ। ਹੈਂ? ਕਿੱਥੋਂ ਦੇ ਹੋ ਤੁਸੀਂ?
ਆਪਣਾ ਹਰਿਆਣੇ ਤੋਂ ਹੀ ਹੈ।
ਤੇ ਫਿਰ ਇੱਥੇ ਕੀ ਲੈਣ ਆਏ ਹੋ ਪੰਜਾਬ ਦੇ ਵਿੱਚ?
ਢਿੱਡ ਪਿੱਛੇ ਆਣਾ ਪੈਂਦਾ, ਆਟਾ ਊਟਾ ਇਕੱਠਾ।
ਨਹੀਂ, ਆਟਾ ਇਕੱਠਾ ਕਰਨ ਲਈ ਸੱਪ ਕਾਹਦੇ ਵਾਸਤੇ ਬੰਨ੍ਹਿਆ ਤੁਸੀਂ?
ਸੰਗਤ ਇਕੱਠੀ ਫਿਰ ਆਹੀ ਹੋਣੀ ਹੈ।
ਇਹ ਕੋਈ ਥੋੜੀ ਹੈ ਵੀ ਜਾਨਵਰ ਬੰਨ੍ਹ ਲੇਗਾ, ਤੂੰ ਜਵਾਕ ਕਿਉਂ ਨਹੀਂ ਆਪਦਾ ਰੱਖਿਆ ਨਾਲ?
ਚੰਗੇ ਭਲੇ ਹੋ, ਕੰਮਕਾਰ ਕਰੋ ਕੋਈ।
ਕੰਮ ਵੀ ਕਰ ਸਕਦੇ ਹੋ। ਹਾਂ। ਇਕੱਲੇ ਐ ਥੋੜੋ ਵੀ ਲੈ ਕੇ ਕਾਰਾਂ ਤੋਂ, ਤੁਸੀਂ ਕਾਰਾਂ ਚੜ੍ਹੇ ਫਿਰਦੇ ਹੋ।
ਹਾਂ। ਲਈ ਫਿਰਦੇ ਹੋ, ਖੜ ਜਾ ਨੂੰ।
ਇਹ 'ਚ ਪਾ ਲਓ, ਇਹ 'ਚ ਪਾ ਲਓ, ਇਹ 'ਚ ਪਾ ਲਓ।
ਕਿਤੇ ਨਹੀਂ ਜਾਂਦਾ ਇਹ, ਖੜ ਜਾ। ਕਾਕਿਆ ਖੋਲ੍ਹੀਂ।
ਨਹੀਂ, ਇਹ 'ਚ ਪਾ ਕੇ ਰੱਖ ਲਓ ਭਾਵੇਂ, ਰੱਖਣ ਤੇ ਰੱਖ ਲਓ ਭਾਵੇਂ। ਆ ਤਾਂ ਇਹ 'ਚ ਪਾ ਲਓ।
ਜਾਣ ਜੋਗਾ ਹੈ ਹੀ ਨਹੀਂ ਬਈ ਉਹ।
ਨਹੀਂ, ਜਾਣ ਤੇ ਜਾ ਸਕਦਾ, ਜਾਂਦਾ ਕਿਉਂ ਨਹੀਂ ਜਾਂਦਾ? ਇਹ ਤਾਂ ਹੁਣ ਦੇਖੋ ਜੀ, ਢਿੱਡ ਪਿੱਛੇ ਸਾਡੇ ਤਾਂ ਹੁਣ ਤੈਨੂੰ ਪਤਾ ਹੀ।
ਨਹੀਂ, ਢਿੱਡ ਪਿੱਛੇ ਨਾ।
ਬੱਚਿਆਂ ਵਾਸਤੇ ਤਾਂ ਫਿਰ ਇਹ
ਕੰਮ ਸਾਰਾ ਦਿਨ ਕਰਦੇ ਆ, ਤੇ ਕੰਮ ਤੁਸੀਂ ਕਰਕੇ ਖਾ ਲਓ। ਅਸੀਂ ਸਾਰਾ ਦਿਨ ਗੋਹਾ ਕੂੜਾ ਸੁੱਟ ਕੇ ਸਾਰਾ ਦਿਨ ਕੰਮ ਕਰਕੇ।
ਬਿਲਕੁਲ, ਬਿਲਕੁਲ ਮਾਤਾ, ਹਾਂ।
ਇਹ ਤਾਂ ਚੰਗੀਆਂ ਕਾਰਾਂ ਤੇ ਚੜ੍ਹੇ ਫਿਰਦੇ ਆ।
ਹਾਂ, ਕਾਰ ਲਈ ਫਿਰਦੇ ਆ ਚੰਗੀ, ਇਹ ਦੱਸ ਹਜੇ ਇਹਨਾਂ ਨੂੰ ਲੋੜ ਹੈਗੀ।
ਟਾਈਮ ਪਾਸ ਹੀ ਨਹੀਂ ਜੀ।
ਨਹੀਂ, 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 ਟਾਈਮ ਪਾਸ ਤੁਹਾਡੇ ਨਾਲ ਅਸੀਂ ਕਰਦੇ ਆ, ਤੁਹਾਨੂੰ ਲੈ ਕੇ ਚੱਲਦੇ ਆ, ਤੁਹਾਡਾ ਟਾਈਮ ਪਾਸ ਥਾਣੇ ਕਰਾਉਂਦੇ ਹੈਗੇ ਚੱਲ ਕੇ। ਹਾਂ।
ਦੰਦ ਟੁੱਟੇ ਹੋਏ ਆ ਸਨੀ।
ਟੁੱਟੇ ਹੋਏ ਆ ਜੀ, ਹੈ ਹੀ ਨਹੀਂ ਗੇ, ਦੰਦ ਹੀ ਹੈ ਨਹੀਂ ਉਹਦੇ ਮੂੰਹ 'ਚ।
ਫੈਂਗਸ ਤੋੜੇ ਪਏ ਆ ਇਹਦੇ।
ਹਾਂ।
ਗੱਲ ਕਰਦਾ ਤੇਰੇ ਕੰਨੀ।
ਉਤਲੇ ਫੈਂਗਸ ਟੁੱਟੇ ਪਏ ਆ ਇਹਦੇ।
ਨਹੀਂ, ਨਹੀਂ, ਨਹੀਂ।
ਉਹ ਬਾਬਾ, ਮੈਂ ਪਾਗਲ ਆ? ਮੈਂ ਸਾਰਾ ਦਿਨ ਮੈਂ ਇਹੀ ਕੰਮ ਕਰਦਾ।
ਠੀਕ ਹੈ ਜਨਾਬ।
ਤੂੰ ਉਤਲੇ ਫੈਂਗਸ ਇਹਦੇ ਤੋੜ ਰੱਖੇ ਆ।
ਨਹੀਂ।
ਸਟਿੱਕ ਲੈ ਲਓ।
ਹਲੋ ਜੀ।
ਇਹ ਸਟਿੱਕ ਚਲਾਉਣਾ ਨਹੀਂ ਹੈ।
ਚਲ ਕੋਈ ਨਾ, ਦੂਜਾ ਕੱਢੋ ਇੱਕ ਵਾਰੀ।
ਛੱਡ ਦੇ। ਅੰਨੇ।
ਲਓ ਜੀ, ਦੂਸਰਾ ਕੋਬਰਾ।
ਦੋ ਕੋਬਰੇ ਲਈ ਫਿਰਦਾ ਤੂੰ। ਕੰਜ ਆਈ ਵੀ ਇਹਦੀਆਂ ਅੱਖਾਂ ਤੇ। ਇਹਦੀਆਂ ਅੱਖਾਂ ਤੇ ਕੰਜ ਆਈ ਵੀ।
ਕੰਜ ਆਈ ਹੋਈ ਹੈ।
ਦੰਦ ਇਹਦੇ ਵੀ ਤੋੜੇ ਗਏ, ਆਹ ਲਓ ਜੀ।
ਨਹੀਂ, ਦੰਦ ਨਹੀਂ ਤੋੜਦੇ ਜੀ।
ਆਹ ਲਓ ਜੀ।
ਦੰਦ ਤਾਂ ਤੋੜੇ ਹੀ।
ਉਤਲੇ ਦੰਦ ਟੁੱਟੇ ਹੋਏ।
ਫੈਂਗਸ ਹੈ ਹੀ ਨਹੀਂ ਗੇ।
ਦੰਦ ਦਿਖ ਰਹੇ ਨਹੀਂ, ਇਹਦੇ ਦੰਦ ਤਾਂ ਬਾਹਰ ਹੀ। ਇਹ ਦੰਦ ਤਾਂ ਬਾਹਰ ਹੀ ਹੈਗੇ। ਦੰਦ ਨਹੀਂ ਤੋੜਦੇ ਜਨਾਬ, ਦੰਦ ਨਹੀਂ ਤੋੜਦੇ ਆਪਾਂ। ਦੰਦ ਇਹਦੇ ਬਾਹਰ ਹੀ ਹੁੰਦਾ ਹੈ।
ਬੰਦਾ ਇਹ ਦੇਖਣਾ ਹੈ। ਨਹੀਂ, ਨਹੀਂ, ਪੁੱਤ, ਕੁਛ ਨਹੀਂ ਹੁੰਦਾ। ਆਹ ਡਰ ਹੀ ਤਾਂ ਕੱਢਣਾ ਬੇਟਾ ਆਪਾਂ। ਇਹ ਹੁਣ ਤਾਂ ਕੁੱਤਾ ਤਾਂ ਤੁਹਾਡੇ ਦੰਦੀ ਭਰ ਲੂਗਾ, ਇਹ ਦੰਦੀ ਥੋੜੀ ਉਹ ਕਰਦਾ। ਕੁੱਤਾ ਤਾਂ ਤੁਹਾਡੇ ਮਗਰ ਪੈ ਜੂ, ਇਹ ਤਾਂ ਤੁਹਾਡੇ ਤੋਂ ਜਾਨ ਬਚਾ ਕੇ ਭੱਜੂਗਾ ਵਿਚਾਰਾ।
ਹਾਂ, ਵੱਢਦਾ ਨਹੀਂ ਹੁਣ।
ਨਹੀਂ ਬਾਈ, ਵੱਢਦਾ ਤਾਂ ਹੈ, ਇਹ ਤਾਂ ਕੈਦ ਕਰੀ ਫਿਰਦੇ ਆ ਇਹਨਾਂ ਨੂੰ।
ਬੰਦ ਕਰ। ਤੀਜਾ ਕਿਹੜਾ ਤੁਹਾਡੇ ਕੋਲ?
ਇਹ ਤਾਂ ਮਿੱਟੀ ਖਾਣੀ।
ਦਮੂਹੀ ਹੈ।
ਮਿੱਟੀ ਕੁਛ ਨਹੀਂ ਖਾਂਦੀ ਹੁੰਦੀ।
ਮਿੱਟੀ ਤੂੰ ਖਾ ਕੇ ਦਿਖਾ।
ਰਹਿ ਜਾਏਗਾ।
ਉਹ ਤਾਂ ਰਬੜ ਦੀ।
ਨਹੀਂ ਬੇਬੇ, ਉਹ ਰਬੜ ਦੇ ਲਈ ਫਿਰਦੇ ਆ ਇਹ। ਤੁਹਾਨੂੰ ਚੌਂਕੀ ਕਿਹੜੀ ਲੱਗਦੀ ਹੈ ਜੀ ਇੱਥੇ?
ਰਾਮਾ ਮੰਡੀ ਹੈ।
ਤੁਹਾਡੇ ਤੋਂ ਬਗੈਰ ਸਾਡਾ ਕੋਈ ਸਰਦਾ ਹੈ? ਤੁਹਾਡੇ ਘਰ ਚ ਸਾਡੇ ਬੱਚੇ ਪਲਦੇ ਨਹੀਂ, ਭੁੱਖੇ ਤੇ ਆਏ ਤਾਂ ਨਹੀਂ ਰੱਖਦੇ।
ਹੋਰ ਕੀ ਕੀ ਖਵਾਉਣੇ ਹੋ ਤੁਸੀਂ ਇਹਨੂੰ?
ਕਿਹਨੂੰ ਇਹਨੂੰ ਆਟਾ ਘੋਲ ਕੇ ਖਵਾਉਣੇ।
ਆਟਾ?
ਆਟਾ ਮਿੱਠਾ।
ਤੈਨੂੰ ਕਿਹਨੇ ਕਹਤਾ ਵੀ ਆਟਾ ਖਾਂਦਾ ਹੈ?
ਖਿਡੌਣੇ ਅਸੀਂ ਭਾਂਡੇ ਚ ਪਾਏ।
ਯਾਰ ਬਾਬਾ, ਕਮਾਲ ਕਰਦਾ ਤੂੰ। ਇੱਕ ਮਿੰਟ। ਨਹੀਂ, ਤੈਨੂੰ ਕਿਹਨੇ ਕਹਤਾ ਵੀ ਆਟਾ ਖਾਂਦੇ ਆ ਇਹ? ਇਹ ਮੱਝ ਹੈ ਕਿ ਗਾਂ ਇਹ?
ਨਹੀਂ ਨਹੀਂ, ਗਾਂ ਨਹੀਂ। ਫਿਰ ਵਿਚਾਰੇ ਚ ਖਾਣਗੇ ਤਾਂ ਭੁੱਖੇ।
ਕਿਉਂ ਨਹੀਂ ਖਾਂਦੇ? ਮਾਸ ਖਾਂਦੇ ਆ ਇਹ?
ਫਿਰ ਮਾਸ ਤਾਂ ਹੁਣ ਇਹਨਾਂ ਥੋੜੀ ਮਾਸ ਇਹਨਾਂ ਖਾਣਗੇ।
ਸੱਪ, ਤੈਨੂੰ ਅੱਗੇ ਤੋਂ ਅਕਲ ਦੱਸਦਾ, ਤੇ ਤੁਸੀਂ ਖਾਨਦਾਨੀ ਹੋ, ਤੁਹਾਨੂੰ ਜੋ ਤੁਸੀਂ ਲੋਕਾਂ ਨੂੰ ਕਹਿਤਾ, ਬੇਵਕੂਫ ਬਣਾਤਾ, ਲੋਕ ਉਵੇਂ ਹੀ ਮੰਨੀ ਜਾਂਦੇ ਆ, ਕਿਉਂਕਿ ਲੋਕਾਂ ਨੂੰ ਪਤਾ ਹੀ ਕੁਛ ਨਹੀਂ। ਜੇ ਮੈਂ ਕਹਦਾ ਇਹਦੇ ਸਿਰ 'ਚ ਮਣੀ ਹੈ ਤਾਂ ਲੋਕਾਂ ਨੇ ਮੰਨ ਲਿਆ ਵੀ ਮਣੀ ਹੈ। ਮੈਨੂੰ ਇਹਦੇ ਸਿਰ 'ਚ ਮਣੀ ਕੱਢ ਕੇ ਦਿਖਾ। ਦੂਜੀ ਗੱਲ, ਦੁਨੀਆ ਦਾ ਕੋਈ ਵੀ ਸੱਪ, ਠੀਕ ਹੈ, ਨਾਨ ਵੈਜੀਟੇਰੀਅਨ, ਵੈਜੀਟੇਰੀਅਨ ਨਹੀਂ ਹੁੰਦਾ, ਸਿਰਫ ਮਾਸਾਹਾਰੀ ਹੁੰਦਾ ਹੈ। ਦੁਨੀਆ ਦੇ ਸਾਰੇ ਸੱਪ ਮਾਸਾਹਾਰੀ ਹੁੰਦੇ ਆ। ਤੇ ਫਿਰ ਤੂੰ ਆਟਾ ਤੇ ਦੁੱਧ ਕਿਵੇਂ ਪਿਆ ਦੇਂਗਾ ਇਹਨੂੰ?
ਇਹ ਦੁੱਧ ਨਹੀਂ ਪਿਆਉਂਦੇ।
ਆਟਾ ਕਿਵੇਂ ਖਵਾ ਦੇਂਗਾ?
ਮਿੱਠਾ ਤੇ ਆਟਾ ਨੂੰ ਘੋਲ ਕੇ।
ਮਿੱਠੇ ਦਾ ਇਹਦੇ ਨਾਲ ਕੀ ਕੰਮ ਹੈ?
ਪਰ ਚੱਟਣਗੇ, ਹੋਰ ਤਾਂ ਹੁਣ ਮਾਸ ਤਾਂ ਹੁਣ ਖਵਾ ਨਹੀਂ।
ਯਾਰ ਹੱਦ ਹੋ ਗਈ। ਮੈਂ ਮਾਸ ਨਹੀਂ ਖਾਂਦਾ, ਤੂੰ ਮੇਰੇ ਧੱਕੇ ਨਾਲ ਮੂੰਹ ਚ ਪਾ ਦੇਂਗਾ? ਆਟੇ ਨਾਲ ਇਹਦਾ ਲਿੰਕ ਹੀ ਕੋਈ ਨਹੀਂ ਯਾਰ, ਇਹ ਰੋਟੀਆਂ ਖਾਣ ਵਾਲੀ ਚੀਜ਼ ਹੈ।
ਉਹ ਰੋਟੀਆਂ ਖਾਣ ਵਾਲੀ ਨਹੀਂ, ਫਿਰ ਭੁੱਖੇ ਵੀ ਨਹੀਂ ਰੱਖੇ ਜਾਂਦੇ।
ਨਹੀਂ, ਫਿਰ ਗਲਤ ਕਰ ਰਹੇ ਹੋ ਨਾ ਤੁਸੀਂ।
ਸਮਝਿਆ ਕਰ।
ਦੁਨੀਆ 'ਚ ਬਾਬਾ ਜੀ, ਸੱਪ ਨੂੰ ਜੇ ਦੁੱਧ ਪਿਆ ਦਈਏ, ਸੱਪ 12 ਘੰਟੇ 'ਚ ਮਰ ਜਾਂਦਾ ਜੀ। ਇਹਨਾਂ ਨੇ ਹੁਣ ਤੱਕ ਇਹੀ ਦੱਸਿਆ ਵੀ ਸੱਪ ਨੂੰ ਦੁੱਧ
ਬਾਈ, ਆਹ ਮਾਸ ਦੇਖੋ ਇਹਦਾ, ਦਮੂਹੀ ਦਾ। ਆਹ ਮਾਸ ਦੇਖੋ, ਆ ਕਿਵੇਂ ਢਿਲਕਿਆ ਪਿਆ ਇਹ।
ਹਾਂ, ਇਹ ਭੁੱਖ ਦੀ ਨਿਸ਼ਾਨੀ ਆ।
ਹਾਂ, ਇਹ ਭੁੱਖਾ ਰੱਖਿਆ ਹੋਇਆ ਇਹ।
ਆਟਾ ਪਿਆਈ ਜਾਂਦੇ ਹੋ ਘੋਲ ਘੋਲ ਕੇ ਯਾਰ, ਕਿੱਡਾ ਬੇਵਕੂਫ ਬਣਾ ਰਹੇ ਹੋ ਤੁਸੀਂ ਯਾਰ। ਹੱਦ ਹੋ ਗਈ। ਕੋਬਰੇ ਆ ਯਾਰ, ਲੋਕਾਂ ਨੂੰ ਫਿਰ ਦਿਖਾਉਂਦੇ ਹੋ ਉਹਦੇ ਜਾ ਕੇ।
ਨਾਲੇ ਸੱਪਾਂ ਦੀ ਪ੍ਰਦਰਸ਼ਨੀ ਕਰਨਾ ਸਭ ਤੋਂ ਵੱਡਾ ਜੁਰਮ ਹੈਗਾ।
ਸੱਪ ਨੂੰ ਦਿਖਾਉਣਾ, ਨੁਮਾਇਸ਼ ਕਰਨਾ, ਸੱਪ ਦੀ ਪ੍ਰਦਰਸ਼ਨੀ ਕਰਨਾ, ਸੱਪ ਨੂੰ ਕੈਦ ਕਰਨਾ, ਤਸੀਹੇ ਦੇਣਾ, ਮਾਰ ਕੇ ਵੀ ਫੋਟੋ ਸੱਪ ਦੀ ਪ੍ਰਦਰਸ਼ਨ ਕਰਨਾ, ਠੀਕ ਹੈ, ਐਨੀਮਲ ਵੈਲਫੇਅਰ ਬੋਰਡ ਦੇ ਐਕਟ 1972 ਦੇ ਤਹਿਤ ਸਜ਼ਾਯੋਗ ਅਪਰਾਧ ਹੈ। ਓ ਯਾਰ, ਗੱਲ ਬੱਚਿਆਂ ਦੀ ਨਹੀਂ, ਮੈਂ ਕਹਿੰਦਾ ਤੂੰ ਮਿਹਨਤ ਕਰ ਲੈ।
ਚੰਗਾ ਭਲਾ ਹੈਗਾ, ਹੱਟਾ ਕੱਟਾ ਹੈਗਾ, ਕੰਮ ਕਰ।
ਨੌਜਵਾਨ ਆ, ਠੀਕ ਹੈ, ਤੂੰ ਕੀ ਨਹੀਂ ਕੰਮ ਕਰ ਸਕਦਾ? ਕੀ ਸਿਰਫ ਇਹੀ ਹੈ ਵੀ ਆ ਕੱਪੜੇ ਪਾ ਕੇ ਲਾਲ ਪਰਨਾ ਲੈ ਕੇ ਉੱਤੇ ਤੇ ਆਪਾਂ ਤਾਂ ਨਹੀਂ ਕਮਾਵਾਂਗੇ? ਪਰਨੇ ਬੰਨ੍ਹ ਲਏ, ਲੋਕਾਂ ਨੂੰ ਸੁਰਮਾ, ਤੂੰ ਦੱਸ ਕਿਹੜੇ ਸੱਪ ਦੀ ਸਿਰੀ ਤੋਂ ਸੁਰਮਾ ਬਣਾਉਂਦੇ ਹੋ? ਕਿਹੜੀ ਸੱਪ ਦੀ ਸਿਰੀ ਤੋਂ? ਕਾਹਦਾ ਬਣਦਾ ਉਹ?
ਸੁਰਮਾ ਨਹੀਂ ਸੁਰਮਾ ਤਾਂ ਵੈਸੇ ਜੜੀ ਬੂਟੀਆਂ ਦਾ, ਅਰਕਾਂ ਦਾ ਬਣਦਾ।
ਕਾਹਦਾ ਬਣਾਉਂਦੇ? ਕਿਹੜੀਆਂ ਜੜੀਆਂ ਬੂਟੀਆਂ? ਕਿੱਥੋਂ ਲਿਆਉਣਾ?
ਜਿੱਦਾਂ ਦੀ ਜੜੀ ਬੂਟੀ।
ਕਿਹੜੀ ਜੜੀ ਬੂਟੀ? ਨਾਂ ਤਾਂ ਦੱਸ।
ਸਾਡੇ ਪਿੰਡ ਤਾਂ ਕਹਿੰਦੇ ਜੀ ਜ਼ਹਿਰ ਕੱਢ ਕੇ ਉਹਦਾ ਫੇਰ।
ਨਹੀਂ, ਨਸ਼ਾ ਜ਼ਹਿਰ।
ਆਹ ਮੁੰਡੇ ਤੇਰੇ ਸਬੂਤ ਆ, ਤੇਰੇ ਮਗਰ ਲੱਗੇ ਹੋਏ ਆ।
ਇਹ ਕਹਿੰਦਾ ਅਸੀਂ ਪਤੀਲੇ 'ਚ ਕਹਿੰਦਾ ਜ਼ਹਿਰ ਕੱਢਦੇ ਆਂ ਅਸੀਂ।
ਜ਼ਹਿਰ ਕੱਢ ਕੇ ਕਹਿੰਦੇ ਪਿੱਤਲ ਦੇ ਪਤੀਲੇ 'ਚ ਫੇਰ
ਬਾਅਦ ਚੋਂ ਬਾਲਦੇ ਆ।
ਤੁਹਾਡੇ ਘਰਾਂ 'ਚ ਸਾਡੇ ਬੱਚੇ ਹੀ ਪਾਲੇ।
ਯਾਰ, ਉਹ ਗੱਲ ਛੱਡ।
ਸੁਣ ਤਾਂ ਲੈ।
ਹਾਂ।
ਮਿਹਨਤ ਹੈ ਵੀ ਇਹ ਗੱਲ ਹੈ, ਹੁਣ ਰੱਖੀ ਹੈ। ਫਿਰ ਇਹ
ਤੂੰ ਮੈਨੂੰ ਇਹ ਦੱਸ ਵੀ ਤੁਸੀਂ ਮਿਸਗਾਈਡ ਕਿਉਂ ਕਰਦੇ?
ਛੱਡ ਬਸ, ਉਹਨੂੰ ਛੱਡ, ਉਹ ਤਾਂ ਬੱਚਿਆਂ ਵਾਸਤੇ ਗੱਲ ਛੱਡ। ਹੁਣ ਇੰਨਾ ਮਿਹਨਤੀ ਹੈ ਸਭ ਯਾਰ।
ਹਾਂ।
ਤੁਸੀਂ ਕਹੋ ਤੇ ਰੱਖ ਲੈਣ ਦਾਂਗੇ।
ਨਾ ਰੱਖ।
ਨਾ ਨਾ, ਰੱਖ ਨਹੀਂ ਸਕਦੇ।
ਅਸੀਂ ਤਾਂ ਆਪ ਨਹੀਂ ਰੱਖਦੇ, ਅਸੀਂ ਕਿਸੇ ਨੂੰ ਰੱਖਣ ਕਿਵੇਂ ਦੇ ਦਾਂਗੇ ਯਾਰ?
ਸੱਪ ਨਹੀਂ ਤੁਸੀਂ ਰੱਖ ਸਕਦੇ ਉਹਦੇ ਕੋਲੇ।
ਮਾਲਕ ਤੁਹਾਡੀ
ਅੱਗੇ ਤੋਂ ਵੀ ਜੇ ਪਤਾ ਲੱਗ ਗਿਆ।
ਦੂਜੀ ਵਾਰੀ ਤੁਹਾਨੂੰ ਅਸੀਂ ਕਿਤੇ ਦੇਖ ਲਿਆ, ਤੁਹਾਡੇ ਮਗਰ ਕੋਈ ਤੁਹਾਨੂੰ ਮਿਲ ਗਿਆ।
ਨਹੀਂ ਜੀ।
ਉਹ ਇਹ ਦੇਖ ਮੇਰੇ ਭਾਈ ਪੈਰੀਆਂ ਤੋਂ ਬਾਬੇ ਨਾਨਕ ਦੇ ਲਾਇਆ ਕਰੋ। ਬਠਿੰਡੇ ਤੋਂ ਤੁਰੇ ਅਸੀਂ, ਠੀਕ ਹੈ? ਨਹਾਤੇ ਅਸੀਂ ਨਹੀਂ ਤੇ ਰੋਟੀ ਅਸੀਂ ਨਹੀਂ ਖਾਧੀ, ਸਿਰਫ ਇਸ ਕਰਕੇ ਵੀ ਨਹੀਂ ਪਹਿਲਾਂ ਜਾਨਵਰ ਬਚਾਉਣੇ ਆ।
ਛੱਡ ਦਿਓ ਕਿਤੇ ਠੰਡੇ ਥਾਂ ਛੱਡ।
ਸਾਨੂੰ ਕੋਈ ਗਾਂ ਮਿਲ ਜੇ, ਅਸੀਂ ਉਹਦੇ ਟੀਕਾ।
ਨਾ, ਅਸੀਂ ਲੈ ਕੇ ਜਾਵਾਂਗੇ ਬਈ, ਇਹਨਾਂ ਨੂੰ ਨਹੀਂ ਦਿੰਦੇ। ਤੈਨੂੰ ਕੀ ਲੱਗਦਾ ਛੱਡ ਕੇ ਜਾਣਗੇ ਇਹ?
ਮੁਲਾਜ਼ਮ ਸਾਹਿਬ, ਮੇਰੀ ਗੱਲ ਸੁਣੋ ਮੁਲਾਜ਼ਮ ਸਾਹਿਬ, ਜੇ ਤੁਸੀਂ ਕਹੋ ਤੇ ਪਵਾ ਲਾਈਨ ਤੇ ਕਹਦੇ ਲਾਈਨ।
ਨਾ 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 ਨਾ, ਤੁਸੀਂ ਤਾਂ ਇੱਥੋਂ ਦੀ ਫੜ ਲਓ, ਅਸੀਂ ਆਪੇ ਛੱਡਾਂਗੇ।
ਨਾ ਨਾ, ਅਸੀਂ ਲੈ ਕੇ ਜਾਵਾਂਗੇ ਸੱਪ, ਅਸੀਂ ਛੱਡਾਂਗੇ ਆਪੇ।
ਚਲਦੇ ਤੇ ਬਾਬਾ।
ਦੇਣਾ ਹੀ ਪਊਗਾ, ਹੱਲ ਕੋਈ ਨਹੀਂ ਹੈ ਤੁਹਾਡੇ ਕੋਲੇ।
ਜੇ ਇੱਦਾਂ ਹੀ ਛੱਡਦੇ ਸਾਰੇ ਤਾਂ ਮਰਨਗੇ ਜੀ ਤਾਂ।
ਉਹਦਾ ਸਾਨੂੰ ਪਤਾ ਯਾਰ।
ਮਹਾਰਾਜ ਤੇਰੀ ਜੈ।
ਇਹ ਡਿਪਾਰਟਮੈਂਟ ਨੂੰ ਦੇਵਾਂਗੇ ਅਸੀਂ, ਐ ਥੋੜੀ ਛੱਡਾਂਗੇ।
ਖਾਨਦਾਨੀ ਵਧਾਵੇ ਮਹਾਰਾਜ ਤੁਹਾਡੇ ਰੰਗ।
ਅਸੀਂ ਡਿਪਾਰਟਮੈਂਟ ਨੂੰ ਦੇਵਾਂਗੇ, ਵੀਡੀਓ ਚਾਲੂ ਕਰ।
ਚੱਲੀ ਜਾਂਦੀ ਹੈ ਜੀ ਵੀਡੀਓ।
ਬਠਿੰਡਾ ਰੇਂਜ ਅਫਸਰ ਆ ਜਿਹੜਾ, ਉਹਨੂੰ ਦੇਵਾਂਗੇ, ਪ੍ਰੋਪਰ ਡਿਪਾਰਟਮੈਂਟ ਨੂੰ ਦੇਵਾਂਗੇ।
ਉਹ ਨਕਲੀ ਵੀ ਤੇਰੀ ਬੈਠਾ ਹੈਗੇ।
ਚੱਲ ਨਕਲੀ ਤਾਂ ਯਾਰ ਚਾਹੇ 100 ਲੈ ਲੈਣਾ, ਪਰ ਐ ਵੀ ਇਹਨਾਂ ਨੂੰ ਇਸ ਤਰੀਕੇ ਨਾਲ ਬੰਦ ਕਰਕੇ ਯਾਰ ਇਹ ਸਾਹ ਕਿਵੇਂ ਲੈਣਗੇ? ਉਹਦੇ ਵਿੱਚ ਦਾ ਦੱਬ ਰੱਖਿਆ ਗੱਡੀ ਦੇ ਵਿੱਚ।
ਮਹਾਰਾਜ ਤੇਰੀ ਜੈ ਜੈ ਇਸ਼ਾਰ ਕਰੇ, ਸਤਿਗੁਰੂ ਦੇ ਦਸਵੇਂ ਪਾਤਸ਼ਾਹ।
ਖੇਤਾਂ 'ਚ ਕੰਮ ਕਰਦੇ ਹੁਣ ਕਈ ਵੀ ਲੱਤ ਤੋਂ ਪੈਰ ਪੂਰ ਵੀ ਟਿਕ ਜਾਂਦਾ ਜਾਂ ਦਿਨ ਨਿਕਾਲ।
ਬਾਈ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਸੀਂ ਪਿੰਡਾਂ ਵਾਲੇ ਹੋ ਹਨਾ, ਚਲੋ ਇਹ ਤੁਹਾਡੇ ਸਾਰਿਆਂ ਲਈ ਜ਼ਰੂਰੀ ਹੈ, ਸਾਰੇ ਸੁਣ ਲਓ। ਸੱਪ ਓਨਾ ਚਿਰ ਬੰਦੇ ਨੂੰ ਕੁਝ ਨਹੀਂ ਕਹਿੰਦਾ ਜੀ ਜਿੰਨਾ ਚਿਰ ਤੁਸੀਂ ਉਹਦੇ ਨੇੜੇ ਨਹੀਂ ਜਾਂਦੇ।
ਹਾਂਜੀ।
ਠੀਕ ਹੈ? ਮੰਨ ਲਓ ਹੁਣ ਕਹਿੰਦਾ ਜੀ ਸਾਡੇ ਪਿੰਡ ਸੱਪ ਲੜ ਗਿਆ ਸੀ ਫਲਾਣੇ ਬੰਦੇ ਤੇ, ਉਹ ਮਰ ਗਿਆ, ਅਸੀਂ ਤਾਂ ਜੀ ਉਸ ਤੋਂ ਬਾਅਦ ਸੱਪ ਮਾਰ ਦਿੰਦੇ ਆ। ਤੁਹਾਡੇ ਪਿੰਡ 'ਚ ਇੱਕ ਸਾਲ 'ਚ ਸੱਪ ਦੇ ਡੰਗਣ ਨਾਲ ਕਿੰਨੇ ਮਰਦੇ ਆ? ਕਿਉਂ ਬੀਬੀ, ਕਿੰਨੇ ਕੁ ਸੁਣਿਆ ਤੁਸੀਂ?
ਨਹੀਂ।
ਇੱਕ ਅੱਧਾ ਬੰਦਾ। ਤੇ ਬਿਜਲੀ ਨਾਲ ਲੱਗ ਕੇ ਮੋਟਰਸਾਈਕਲ ਦੇ ਉੱਤੇ ਜਾਂ ਕਾਰ ਦੇ ਉੱਤੇ ਮੈਨੂੰ ਲੱਗਦਾ ਇੱਕ ਸਾਲ 'ਚ 10 ਮਰ ਜਾਂਦੇ ਆ। ਫਿਰ ਮੋਟਰਸਾਈਕਲ ਖਤਰਨਾਕ ਹੈ ਜਾਂ ਸੱਪ ਖਤਰਨਾਕ ਹੈ? ਸੱਪ ਤਾਂ ਓਨਾ ਚਿਰ ਤੁਹਾਨੂੰ ਕੁਝ ਨਹੀਂ ਕਹਿੰਦਾ ਜਿੰਨਾ ਚਿਰ ਤੁਸੀਂ ਉਹਦੇ ਨੇੜੇ ਨਹੀਂ ਜਾਂਦੇ, ਉਹਦੇ ਪੈਰ ਨਹੀਂ ਟੇਕਦੇ। ਸੱਪ ਤੁਹਾਨੂੰ ਦੇਖ ਕੇ ਭੱਜੂਗਾ, ਸੱਪ ਤੁਹਾਨੂੰ ਦੇਖ ਕੇ ਡਰੂਗਾ, ਉਲਟਾ ਕੁੱਤਾ ਤੁਹਾਨੂੰ ਵੱਢਣ ਆਊਗਾ, ਗਾਂ ਤੁਹਾਨੂੰ ਮਾਰੂਗੀ, ਮੱਝ ਵੀ ਕਈ ਵਾਰੀ ਸਿੰਗਾਂ ਤੇ ਚੱਕ ਲੈਂਦੀ ਹੈ। ਸੱਪ ਤਾਂ ਕੁਝ ਵੀ ਨਹੀਂ ਕਹਿੰਦਾ, ਜਾਨਵਰ ਹੈ ਇੱਕ ਯਾਰ, ਉਹ ਇਨਸਾਨ ਤੋਂ ਡਰਦਾ ਹੈ, ਇਨਸਾਨ ਉਹਨੂੰ ਮਾਰ ਦਿੰਦਾ। ਜੇ ਆਪਾਂ ਤੁਹਾਨੂੰ ਪਤਾ ਵੀ ਇਹ ਕੋਬਰੇ ਦੇ ਜ਼ਹਿਰ ਤੋਂ ਜਿਹੜਾ ਦਿਮਾਗ ਦੀਆਂ ਬਿਮਾਰੀਆਂ ਤੇ ਦਿਲ ਦੀਆਂ ਬਿਮਾਰੀਆਂ ਦੇ ਟੀਕੇ ਬਣਦੇ ਆ ਜੀ, ਕਿੰਨੇ ਲੋਕਾਂ ਦੀ ਜ਼ਿੰਦਗੀ ਬਚਦੀ ਹੈ ਇਹਦੇ ਜ਼ਹਿਰ ਤੋਂ। ਜੇ ਅਸੀਂ ਜ਼ਹਿਰ ਹੀ ਖਤਮ ਕਰ ਦਿਆਂਗੇ, ਅਸੀਂ ਲਿਆਵਾਂਗੇ ਕਿੱਥੋਂ, ਟੀਕੇ ਕਿਵੇਂ ਬਣਨਗੇ? ਅਸੀਂ ਇੱਕ ਨਾਸ ਕਰ ਦਿਆਂਗੇ, ਇੱਕ ਨਸਲ ਦਾ ਖਤਮਾ ਕਰ ਦਿਆਂਗੇ। ਲੋਕਾਂ ਨੇ ਗੋਹ ਨੂੰ ਚੰਨਣ ਗੀਰਾ ਕਹਿ ਕਹਿ ਕੇ ਗੋਹ ਹੀ ਖਤਮ ਕਰਤੀਆਂ। ਚੰਨਣ ਗੀਰਾ ਜੀ, ਚੰਨਣ ਗੀਰਾ, ਚੰਨਣ ਗੀਰਾ ਹੁੰਦਾ ਹੀ ਨਹੀਂ ਜੀ, ਇਸ ਦੁਨੀਆ ਤੇ ਨਹੀਂ ਹੁੰਦਾ ਬਾਪੂ ਜੀ। ਸਿਰਫ ਅਸੀਂ ਗੋਹ ਦੀ ਨਸਲ ਨੂੰ ਨਹੀਂ ਜੀ, ਇਹ ਗੋਹ ਹੁੰਦੀ ਆ। ਆਪਣੇ ਇੰਡੀਆ ਦੇ ਵਿੱਚ 6 ਪ੍ਰਕਾਰ ਦੀਆਂ ਗੋਹ ਹੈ। ਆਪਣੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਯੈਲੋ ਮੋਨੀਟਰ ਲਿਜ਼ਰਡ ਤੇ ਆਪਾਂ ਨੂੰ ਬੰਗਾਲ ਮੋਨੀਟਰ ਲਿਜ਼ਰਡ ਹੁੰਦੀ ਸੀ। ਅਸੀਂ ਯੈਲੋ ਮੋਨੀਟਰ ਲਿਜ਼ਰਡ ਨੂੰ, ਉਹ ਪੀਲੇ ਰੰਗ ਦੀ ਸੀ, ਅਸੀਂ ਉਹਨੂੰ ਚੰਨਣ ਗੀਰਾ ਸਮਝ ਸਮਝ ਕੇ ਮਾਰਤਾ। ਕੋਈ ਸਾਨੂੰ ਇਹ ਬਾਬੇ ਆ ਜਿਹੜੇ ਜੋਗੀ ਆ, ਇਹ ਝੂਠ ਬੋਲੀ ਜਾਂਦੇ ਆ।
ਨਹੀਂ ਝੂਠ।
ਬਾਈ ਜੀ, ਤੁਸੀਂ ਸਾਨੂੰ ਦੱਸੋ ਵੀ ਚੰਨਣ ਗੀਰਾ ਬੈਠਾ ਹੈ, ਮੈਂ ਤੁਹਾਨੂੰ ਨੰਗੇ ਹੱਥੀਂ ਫੜ ਕੇ ਦਿਖਾਊਂਗਾ, ਮੈਂ ਦੰਦੀ ਵਢਵਾ ਕੇ ਦਿਖਾਊਂਗਾ। ਹੋਰ ਦੱਸੋ, ਜੇ ਤੁਸੀਂ ਕਹਿੰਦੇ ਹੋ ਵੀ ਨਾਲ ਦੀ ਨਾਲ ਮੌਤ ਹੋ ਜਾਂਦੀ ਹੈ, ਕਰ ਹੋ ਕੇ ਦਿਖਾਵੇ।
ਸਾਨੂੰ ਦੱਸਿਆ ਗਿਆ ਸ਼ਕਤੀਮਾਨ ਹੁੰਦਾ, ਸ਼ਕਤੀਮਾਨ ਹੁੰਦਾ ਹੀ ਨਹੀਂ, ਸੁਪਰਮੈਨ ਨਹੀਂ ਹੁੰਦਾ, ਸਪਾਈਡਰਮੈਨ ਨਹੀਂ ਹੁੰਦਾ। ਉਹੀ ਯਾਰ ਝੂਠ ਬੋਲ ਬੋਲ ਕੇ ਲੋਕਾਂ ਨੇ ਉਹ ਕਰ
ਮਹਾਰਾਜ।
ਤੁਹਾਡੇ ਤੇ ਕਾਰਵਾਈ ਬਣਦੀ ਆ, ਪਰ ਮੈਂ ਫੇਰ ਵੀ ਕਹਿਣਾ, ਠੀਕ ਹੈ, ਵੀ ਜੇ ਤੁਸੀਂ ਸਹੁੰ ਖਾਂਦੇ ਹੋ ਵੀ ਅਸੀਂ ਅੱਗੇ ਤੋਂ ਕੈਦ ਨਹੀਂ ਕਰਾਂਗੇ। ਹਾਂ, ਤੁਸੀਂ ਮੰਗਦੇ ਹੋ, ਮੰਗੀ ਚੱਲੋ।
ਤਿੰਨ ਹੀ ਸੀਗੇ ਕਿ ਹੋਰ ਵੀ ਹੈ ਸੱਪ?
ਅਸੀਂ ਕਿੱਦਾਂ ਕਹਿੰਦੇ ਆ, ਮਿਹਨਤ ਕਰਕੇ ਖਾਓ,
ਹੋਰ ਤਾਂ ਨਹੀਂ ਅੰਦਰ ਰੱਖੀ ਬੈਠੇ?
ਜਾਨਵਰ ਨਾ ਕੈਦ ਕਰੋ। ਸਾਨੂੰ ਆਹ ਮੁੰਡੇ ਵਿਚਾਰੇ ਤੁਹਾਡੇ ਉਹ ਤਿੰਨ ਪਿੰਡਾਂ ਤੋਂ, ਚਾਰ ਪਿੰਡਾਂ ਤੋਂ ਮਗਰ ਲੱਗੇ ਹੋਏ ਆ।
ਦੋਸਤੋ, ਇਹ ਆਪਣੇ ਮਿੱਤਰ ਦੋਨੋਂ ਮੁੰਡੇ ਇਹ।
ਕੀ ਹੋਇਆ?
ਚਲੋ ਕਾਰਡ ਮੇਰਾ ਨਾ ਗੁਰਵਿੰਦਰ ਸ਼ਰਮਾ, ਬਠਿੰਡੇ ਜਿਹਨੂੰ ਮਰਜ਼ੀ ਪੁੱਛ ਲਈ, ਚਾਹੇ ਗੂਗਲ ਤੇ ਸਰਚ ਮਾਰ ਲਈ, ਹੋਰ ਦੱਸ।
ਸੱਪਾਂ ਵਾਲਾ ਲਿਖਦੇ, ਨੰਬਰ ਉੱਤੇ ਆ ਜਾਣਗੇ ਸਾਡੇ।
ਕੋਈ ਲਿਖਦੀ ਗੁਰਵਿੰਦਰ ਸ਼ਰਮਾ ਸੱਪਾਂ ਵਾਲਾ, ਤੈਨੂੰ ਵੈਸੇ ਹੀ ਪਤਾ ਲੱਗ ਜੂ। ਚਲੋ ਗੱਡੀ ਦਾ ਇਹਨਾਂ ਦਾ ਨੰਬਰ ਲੈ।
ਕਰ ਦਿੰਨੇ ਆ ਪਰਾਂ। ਸੋ ਦੋਸਤੋ, ਇਹ ਭਰਾ ਆਪਣੇ ਜਿਹੜੇ ਕੋਟ ਬਖਤੂ ਤੋਂ ਇਹਨਾਂ ਦੇ ਮਗਰ ਲੱਗੇ ਸੀਗੇ ਤਾਂ ਕਿ ਇਹ ਜਿਹੜੇ ਜੋਗੀ ਨੇ ਇਹ ਨਿਕਲ ਨਾ ਸਕਣ ਕਿਸੇ ਪਾਸੇ। ਤੇ
ਕਿੱਥੋਂ, ਕਿਹੜੇ ਸ਼ਹਿਰ ਤੋਂ? ਪਹਿਲਾਂ ਵਾ।
ਅੱਗੇ ਤੋਂ ਵੀ ਅਸੀਂ ਅਵੇਅਰ ਕਰਾਂਗੇ ਲੋਕਾਂ ਨੂੰ, ਇਹੀ ਦੱਸਾਂਗੇ ਵੀ ਜੇ ਤੁਹਾਨੂੰ ਕਿਤੇ ਐਦਾਂ ਦਾ ਕੋਈ ਵੀ ਚਾਂਸ ਮਿਲਦਾ ਹੈਗਾ, ਕੋਈ ਜੋਗੀ ਕੋਈ ਸੱਪਾਂ ਨੂੰ ਲਈ ਫਿਰਦਾ, ਤੰਗ ਕਰ ਰਿਹਾ ਜਾਂ ਕੋਈ ਉਹਨਾਂ ਨੂੰ ਕੈਦ ਕਰਕੇ ਰੱਖਿਆ ਹੋਇਆ, ਸਾਨੂੰ ਕਾਲ ਕਰੋ, ਅਸੀਂ ਆਪੇ ਆ ਕੇ ਉਹਨਾਂ ਨੂੰ ਰੈਸਕਿਊ ਕਰ ਲਾਂਗੇ। ਜਾਨਵਰ ਨੂੰ ਕੈਦ ਕਰਕੇ ਨਹੀਂ ਰੱਖ ਸਕਦੇ।
ਬਾਬਾ ਜੀ ਆਜੋ, ਚਾਹ ਪਾਣੀ ਪੀ ਲਓ, ਪਾਣੀ ਪੀ ਲਓ ਬਾਬਾ ਜੀ। ਹਾਂ, ਦੂਜੀ ਕਰ ਲਈਏ ਗਾਂਹ ਯਾਰ।
ਸੋ ਠੀਕ ਹੈ ਦੋਸਤੋ, ਇਹ ਸੀ ਅੱਜ ਦੀ ਕਾਰਵਾਈ। ਅੱਜ ਇੱਕ ਮਿਸ਼ਨ ਤੇ ਨਿਕਲੇ ਸੀਗੇ ਕਿ ਸੱਪਾਂ ਨੂੰ ਬਚਾਉਣਾ ਹੈ, ਇਹਨਾਂ ਨੂੰ ਬਚਾਇਆ, ਜੋਗੀਆਂ ਤੋਂ ਛੁਡਾ ਲਿਆ ਇਹਨਾਂ ਨੂੰ। ਇਹਨਾਂ ਨੂੰ ਹੁਣ ਆਪਾਂ ਜਿਹੜਾ ਹੈਗਾ ਫੋਰੈਸਟ ਡਿਪਾਰਟਮੈਂਟ ਦੇ ਸਪੁਰਦ ਕਰ ਦਾਂਗੇ, ਜਿੱਥੇ ਕਹਿਣਗੇ ਉੱਥੇ ਛੱਡ ਦਾਂਗੇ ਇਹਨਾਂ ਨੂੰ ਸੱਪਾਂ ਨੂੰ। ਮੇਰੇ ਨਾਲ ਬਾਈ ਗੁਰਵਿੰਦਰ ਸ਼ਰਮਾ ਤੇ ਅਸੀਂ ਦੋਹਾਂ ਨੇ ਰਲ ਕੇ ਇਹ ਰੈਸਕਿਊ ਜਿਹੜਾ ਮਿਸ਼ਨ ਸੀਗਾ ਇਹਨੂੰ ਪੂਰਾ ਕੀਤਾ। ਤੇ ਅੱਗੇ ਤੋਂ ਵੀ ਉਮੀਦ ਕਰਦੇ ਹਾਂ ਲੋਕਾਂ ਤੋਂ ਇਹ ਉਮੀਦ ਕਰਦੇ ਹਾਂ ਵੀ ਐਦਾਂ ਦਾ ਕੁਝ ਮਿਲਦਾ ਹੈ ਤਾਂ ਸਾਨੂੰ ਕਾਲ ਕਰੋ, ਅਸੀਂ ਆ ਕੇ ਆਪਣੇ ਆਪ ਉਸ ਜਾਨਵਰ ਨੂੰ ਉਹਨਾਂ ਤੋਂ ਛੁਡਵਾ ਲਵਾਂਗੇ। ਠੀਕ ਹੈ ਦੋਸਤੋ, ਫਿਰ ਸੋ ਦੋਸਤੋ, ਅੱਜ ਇਸ ਤੋਂ ਪਹਿਲਾਂ ਆਪਾਂ ਇੱਕ ਮਿਸ਼ਨ ਚਲਾਇਆ ਸੀਗਾ ਜਿਸ ਦੇ ਤਹਿਤ ਆਪਾਂ ਤਿੰਨ ਸੱਪ ਜਿਹੜੇ ਜੋਗੀਆਂ ਤੋਂ ਕਾਬੂ ਕੀਤੇ ਸੀਗੇ, ਉਹਨਾਂ ਨੂੰ ਸੁਪੁਰਦ ਕਰਨ ਲਈ ਫੋਰੈਸਟ ਡਿਪਾਰਟਮੈਂਟ ਕੋਲ ਆਏ ਹੈਗੇ ਜ਼ੂ ਦੇ ਵਿੱਚ, ਬਠਿੰਡੇ ਚਿੜੀਆ ਘਰ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿ ਬਠਿੰਡੇ ਚਿੜੀਆ ਘਰ ਆ ਗਿਆ ਤੇ ਆਪਣੇ ਸਾਹਮਣੇ ਅਫਸਰ ਖੜੇ ਨੇਗੇ। ਇਹਨਾਂ ਨੂੰ ਜਿਹੜੇ ਹੈਗੇ ਅਫਸਰਾਂ ਨੂੰ ਆਪਾਂ ਇਹ ਸਪੁਰਦ ਕਰ ਦਿੰਦੇ ਹਾਂ। ਇਹ ਝੋਲਿਆਂ ਦੇ ਵਿੱਚ ਇਹ ਤਿੰਨ ਸੱਪ ਨੇਗੇ। ਤੇ ਇਹਨਾਂ ਨੂੰ
ਦੋ ਕੋਬਰੇ ਆ।
ਇੱਕ ਦਮੂਹੀ ਹੈ।
ਬਸ ਠੀਕ ਹੈ।
ਸੋ ਦੋਸਤੋ, ਇਹਨਾਂ ਨੂੰ ਸਪੁਰਦ ਕਰ ਦਿੱਤਾ ਤੇ ਇਹ ਰਿਲੀਜ਼ ਕਰ ਦੇਣਗੇ, ਆਪਣਾ ਕੰਮ ਨਿਬੜ ਗਿਆ। ਸੋ ਫਿਰ ਮਿਲਦੇ ਹਾਂ, ਠੀਕ ਹੈ ਜੀ, thank you.